ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਸ਼ੇਰਸ਼ਾਹ ਸੂਰੀ ਰੋਡ, ਡੇਰਾ ਰਾਧਾ ਸੁਆਮੀ ਬੈਕਸਾਈਡ, ਭੱਲਾ ਕਲੋਨੀ ਛੇਹਰਟਾ ਵਿਖੇ ਸੜਕ ਦੇ ਲੁੱਕ ਪਾਉਣ ਦਾ ਉਦਘਾਟਨ ਕੀਤਾ। ਲੋਕਾਂ ਦੀਆਂ ਦਿੱਕਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ MLA ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਇਸ ਸੜਕ ਦੀ ਮੁੜ ਉਸਾਰੀ ਦਾ ਕੰਮ ਦਾ ਸ਼ੁਭ ਆਰੰਭ ਕੀਤਾ ਗਿਆ ਅਤੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ। ਉਹਨਾਂ ਆਖਿਆ ਕਿ ਕੁਆਲਿਟੀ ਚੈੱਕ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਹੈ, ਜੋ ਆਪਣੀ ਮਿਆਦ ਤੋਂ ਪਹਿਲਾਂ ਸੜਕ ਸੜਕਾਂ ਟੁੱਟ ਟੁੱਟ ਨਾ ਜਾਣ ਅਤੇ ਜੇਕਰ ਟੁੱਟੇ ਤਾਂ ਉਸ ਦੀ ਰਿਪੇਅਰ ਸੰਬੰਧੀ ਕੰਟਰੈਕਟਰ ਵੱਲੋਂ ਕਰਵਾਏ ਜਾਣ ਦਰੁਸਤ ਰਹੇ। ਇਸ ਮੌਕੇ ਕੌਂਸਲਰ ਸੰਦੀਪ ਸਿੰਘ, ਵਾਰਡ ਇੰਚਾਰਜ ਸਤੱਤਰ ਤੋਂ ਵਿੱਕੀ ਖੰਨਾ, ਵਾਰਡ ਬਲਾਕ ਇੰਚਾਰਜ ਹਰਪ੍ਰੀਤ ਸਿੰਘ ਮਰਵਾਹਾ, ਸੁਭਾ ਸੁਭਾਸ਼ ਦੇਵਗਨ, ਸੁਭਾਸ਼ ਖੰਨਾ, ਸੰਨੀ ਮੈਨੇਜਰ ਗੌਰਵ ਸ਼ਰਮਾ, ਅਮਰਦੀਪ ਦੇਵਗਨ, ਤਜਿੰਦਰ ਕੁਮਾਰ, ਬਲਕਾਰ ਸਿੰਘ, ਲਵਜੀਤ ਸਿੰਘ, ਸਰਬਜੀਤ ਸਿੰਘ ਸ਼ੱਬਾ, ਮੋਹਿੰਦਰ ਸਿੰਘ ਆਦਿ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਇਤਿਹਾਸਿਕ ਰੋਡ ਸ਼ੇਰਸ਼ਾਹ ਸੂਰੀ ਮੇਰੇ ਹਲਕਾ ਪੱਛਮੀ ਦੇ ਇਹ ਤਕਰੀਬਨ ਚਾਰ ਵਾਰਡਾਂ ਨੂੰ ਜੋੜਦਾ ਹੈ। ਇਹ ਇੰ- ਅ, ਇੰਡੀਆ ਗੇਟ ਬਾਈਪਾਸ ਜਿਹੜਾ ਮੇਨ ਹਾਈਵੇ ਹੈ, ਉੱਥੋਂ ਲੈ ਕੇ ਅਸੀਂ ਅ, ਯੂਨੀਵਰਸਿਟੀ ਚੁੰਗੀ ਤੱਕ ਜਿਹੜਾ ਇਹ ਰੋਡ ਜਿਹੜੀ ਰਿਪੇਅਰ ਵਾਸਤੇ ਅੱਜ ਅ, ਜਿਹੜਾ ਉਦਘਾਟਨ ਕੀਤਾ ਹੈ। ਇਹਦੇ 'ਚ ਇਲਾਕਾ ਨਿਵਾਸੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਅ, ਗਿਣਤੀ ਦੇ ਵਿੱਚ ਇੱਥੇ ਪਹੁੰਚੇ, ਕਿਉਂਕਿ ਇਹਨਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੈ, ਕਿਉਂਕਿ ਇਸ ਸੜਕ ਬਣਨ ਦੇ ਨਾਲ ਤਕਰੀਬਨ ਜਿਹੜਾ ਮੇਨ ਜੀਟੀ ਰੋਡ ਦਾ ਲੋਡ ਆ ਥੋੜ੍ਹਾ ਤੇ ਉਹ ਘਟ ਜਾਊਗਾ। ਦੂਜਾ, ਇਹਨਾਂ ਲੋਕਾਂ ਜਿਹੜੀਆਂ ਦੋਨੇ ਬੰਨੇ ਕਲੋਨੀਆਂ, ਇਹ ਕਲੋਨੀਆਂ ਕਾਫੀ ਚਿਰ ਦੀਆਂ ਵਸੀਆਂ, ਪਰ ਇਸ ਰੋਡ ਦੀ ਸਾਰ ਨਹੀਂ ਸੀ ਲਈ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਇਹ ਰੋਡ ਬਣਵਾਈ ਸੀ, ਲੇਕਿਨ ਕੋਈ ਸੀਵਰੇਜ ਹੋ ਦੀ ਕੋਈ ਫਾਲਟ ਹੋਣ ਕਰਕੇ ਥੋੜ੍ਹੀ ਵਿੱਚੋਂ ਡੈਮੇਜ ਹੋ ਗਈ ਸੀ ਤੇ ਕੁਝ ਲੋਕਾਂ ਨੇ ਆਪਣੀਆਂ ਪਾਈਪਾਂ ਪੂਪਾਂ ਪਾਉਣ ਕਰਕੇ ਜਿਹੜਾ ਉਹ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ ਇਹ ਰੋਡ ਦਾ। ਤੇ ਅੱਜ ਇਸ ਰੋਡ ਦਾ ਜਿਹੜਾ ਦੁਬਾਰਾ ਉਦਘਾਟਨ ਕੀਤਾ ਹੈ। ਮੇਰੇ ਨਾਲ ਮੇਰੇ ਕੌਂਸਲਰ ਤੇ ਚੌਂ ਵਾਰਡਾਂ ਦੇ ਕੌਂਸਲਰ ਸਾਹਿਬਾਨ ਸੰਦੀਪ ਸਿੰਘ ਜੀ ਬਿਆਸੀ ਨੰਬਰ ਤੋਂ, ਖੰਨਾ ਜੀ ਤੇ ਹੋਰ ਵੀ ਮੇਰੇ ਇੱਥੇ ਜਿਹੜੇ ਵੀਰ ਆਏ ਨੇ, ਉਹ ਸਾਰੇ ਮੋਹਤਬਾਰ ਇਸ ਕਲੋਨੀਆਂ ਦੇ ਮੋਹਤਬਾਰ ਵੀਰ ਮੇਰੇ ਨਾਲ ਆਏ ਆ। ਇਹਨਾਂ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਤੇ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੀ ਇਸ ਉੱਚੀ ਸੋਚ ਸਦਕਾ ਜਿਹੜਾ ਇਹ ਪੰਜਾਬ ਦੇ ਜਿਹੜੇ ਵਿਕਾਸ ਕਾਰਜ ਉਹ ਆਰੰਭੇ ਹੋਏ ਆ। ਸੋ ਇਲਾਕਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਜਿਹੜੀ ਪਿਛਲੇ ਕਾਫੀ ਮਹੀਨਿਆਂ ਦੀ ਮੰਗ ਸੀ ਉਹ ਅੱਜ ਉਹ ਪੂਰੀ ਹੋ ਗਈ ਆ। ਸੋ ਪਹਿਲਾਂ ਸਾਈਡਾਂ 'ਤੇ ਇਹਦੇ ਜਿਹੜੇ ਆਪਾਂ ਉਹ ਚੈਂਬਰ ਬਣਾਏ ਆ, ਤਾਂ ਰੋਡ ਵਾਈਡਨਿੰਗ ਕਰਾਈ ਆ, ਅੱਜ ਲੁੱਕ ਪਾਉਣ ਦਾ ਉਦਘਾਟਨ ਕੀਤਾ ਜਾ ਰਿਹਾ।
ਕਿੰਨੇ ਕੁ ਸਮਾਂ ਲੱਗ ਜਾਏਗਾ ਜੀ ਇਹ ਜਿਹੜੀ ਸੜਕ ਬਣਨ ਨੂੰ ਜੀ?
ਕਰੀਬ ਅਪਰੋਕਸੀਮੇਟਲੀ ਇੱਕ ਹਫ਼ਤੇ ਦਾ ਸਮਾਂ ਲੱਗੂਗਾ, ਕਿਉਂਕਿ ਤਕਰੀਬਨ ਢਾਈ ਤਿੰਨ ਕਿਲੋਮੀਟਰ ਲੰਮੀ ਸੜਕ ਆ ਅਤੇ ਜਿਹੜੀ ਤਿੰਨਾਂ ਚੌਂ ਵਾਰਡਾਂ ਨੂੰ ਜਿਹੜੀ ਜੋੜਦੀ ਆ। ਅਤੇ ਮੇਰੇ ਖਾਸ ਕਰਕੇ ਬਜ਼ੁਰਗ ਜਿਹੜੇ ਆ ਉਹਨਾਂ ਦਾ ਆਸ਼ੀਰਵਾਦ ਮੈਨੂੰ ਦਿੱਤਾ ਹੈ ਕਿ ਅਸੀਂ ਇਹ ਸੜਕ ਜਿਹੜੀ ਆ ਆਪਣੀ ਸਰਕਾਰ ਵਿੱਚ ਬਣਦੀ ਦੂਜੀ ਵਾਰੀ ਵੇਖਿਆ ਨਹੀਂ, ਅਤੇ ਤਕਰੀਬਨ ਪਿਛਲੀਆਂ ਪੰਦਰਾਂ ਸਾਲਾਂ ਦੀਆਂ ਸਰਕਾਰਾਂ 'ਚ ਇਹਨਾਂ ਲੋਕਾਂ ਨੇ ਕਦੀ ਸੜਕ ਇਹ ਬਣਦੀ ਨਹੀਂ ਸੀ ਵੇਖੀ।
ਕਿੰਨੀ ਕੁ ਲਾਗਤ ਇੱਥੇ ਆਏਗੀ ਜੀ?
ਜਿੰਨੀ ਵੀ ਲੱਗ ਜੇ ਜੀ ਲਾਗਤ, ਸਾਲੇ ਖੁੱਡੇ ਹੀ ਖੁੱਲ੍ਹੇ ਹੀ ਖਰਚੇ ਆ, ਕੋਈ ਗੱਲ ਨਹੀਂ, ਜੇ ਜ਼ਿਆਦਾ ਵੀ ਲੱਗੂਗੀ ਤਾਂ ਵੀ ਲਾਵਾਂਗੇ, ਕੋਈ ਗੱਲ ਨਹੀਂ।
ਐਮਐਲਏ ਸਾਹਿਬ, ਇਲਾਕਾ
ਉਹ ਲਾਗਤ ਵਾਲੀ ਗੱਲ ਨਾ
ਅੱਛਾ, ਜਦੋਂ ਤੁਹਾਨੂੰ
ਵਾਸੀਆਂ ਦਾ ਕਹਿਣਾ
ਪੁੱਛਿਆ ਕਰੋ,
ਲਾਗਤ ਪੁੱਛੀ ਖਿੜੇ ਮੱਥੇ ਤੁਸੀਂ ਕਹਿੰਦੇ ਵੀ ਖੁੱਲੇ ਖਰਚੇ, ਕੋਈ ਗੱਲ ਹੀ ਕੋਈ ਨਾ।
ਉਹ ਜੇ ਗੱਫੇ ਹੀ ਖੁੱਲੇ ਆ ਜੀ, ਹੁਣ ਕੀ ਕਰੀਏ? ਜੇ ਕਿਸੇ ਭਰਾ ਨੇ ਕਹਿਤੀ ਅੱਧਾ ਕਿਲੋਮੀਟਰ ਉਹਨੂੰ ਜਾਣੀ ਤਾਂ ਆਪਾਂ ਕਿਹੜੀ ਉਹਨੂੰ ਨਾ ਕਰ ਦੇਣੀ, ਆਪਾਂ ਉਹਨੂੰ ਵੀ ਕਹਿਣਾ ਆ ਭਰਾ ਤੇਰੀ ਵੀ ਨਾਲ ਹੀ ਬਣਾ ਦਿੰਦੇ, ਕੋਈ ਗੱਲ ਨਹੀਂ।
ਹਾਂ, ਮਤਲਬ ਫੰਡਾਂ ਦੀ ਕੋਈ ਘਾਟ, ਫੰਡਾਂ ਦੀ ਕੋਈ ਆੜੇ ਆਉਂਦੀ?
ਫੰਡਾਂ ਦੀ ਕੋਈ ਘਾਟ ਨਹੀਂ ਜੀ, ਸਰਦਾਰ ਭਗਵੰਤ ਸਿੰਘ ਮਾਨ ਨੇ ਵਾਧੂ ਫੰਡ ਸਾਨੂੰ ਦਿੱਤੇ ਹੋਏ ਆ। ਜਿਹੜੀ ਮਰਜ਼ੀ ਇਲਾਕੇ ਦੀ ਸੜਕ ਲੈ ਲਓ, ਗਲੀਆਂ ਲੈ ਲਓ, ਨਾਲੀਆਂ ਲੈ ਲਓ, ਸੀਵਰੇਜ ਲੈ ਲਓ, ਪਾਣੀ ਦਾ ਲੈ ਲਓ, ਹਰ ਕੰਮ ਸਾਡੇ ਹਲਕੇ ਪੱਛਮੀ ਦੇ ਵਿੱਚ ਜਿਹੜੇ ਵੱਡੇ ਪੱਧਰ 'ਤੇ ਹੋ ਰਿਹਾ।
ਮੈਂ ਤੁਹਾਨੂੰ ਬਾਰ-ਬਾਰ ਸਵਾਲ ਇਹੀ ਪੁੱਛਦਾ ਮੈਂ, ਕੁਆਲਿਟੀ ਕੰਟਰੋਲ ਦਾ ਧਿਆਨ ਰੱਖਿਆ ਜਾਏਗਾ
ਕੁਆਲਿਟੀ ਕੰਟਰੋਲ ਦਾ ਖਿਆਲ ਇੱਦਾਂ ਰੱਖਿਆ ਗਿਆ ਜੀ, ਵੇਖੋ ਜੀ, ਪਹਿਲਾਂ ਤਾਂ ਜਿਹੜੇ ਠੇਕੇਦਾਰ ਸੀ ਜਾਂ ਜਿਹੜੇ ਪਹਿਲੇ ਪੋਲੀਟੀਸ਼ਨ ਸੀ ਜਿਹੜੇ ਪਹਿਲਾਂ ਇੱਥੋਂ ਨੁਮਾਇੰਦਗੀ ਕਰਦੇ ਰਹੇ ਹਲਕੇ ਦੀ, ਉਹ ਤੁਹਾਨੂੰ ਪਤਾ ਹੀ ਆ ਕੀ ਸਿਸਟਮ ਚੱਲਦਾ ਰਿਹਾ ਕਿ ਇੱਕ ਬੰਨੇ ਬਣਾਈ ਜਾਂਦੇ ਸੀ, ਦੂਜੇ ਬੰਨੇ ਉਖੜਦੀ ਜਾਂਦੀ ਸੀ।
ਜੀ? ਹੂੰ
ਅਸੀਂ ਕੁਆਲਿਟੀ ਦੇ ਨਾਲ ਜਿਹੜਾ ਕੁਆਲਿਟੀ ਕੰਟਰੋਲ ਜਿਹੜੀ ਆ ਉਹ ਬਹੁਤ ਵਧੀਆ ਕੀਤਾ। ਅਸੀਂ ਕਿਸੇ ਵੀ ਠੇਕੇਦਾਰ ਨੂੰ ਇਹ ਨਹੀਂ ਕਿਹਾ ਕਿ ਭਾਈ ਜੇ ਤੇਰਾ ਸੱਠ ਚਾਲੀ ਦਾ ਹਿੱਸਾ ਹੋਊਗਾ, ਅਸੀਂ ਉਹਦੇ ਵੱਲ ਨਹੀਂ ਗਏ। ਇੱਕੋ ਗੱਲ ਕਹੀ ਹੈ ਕਿ ਜੇ ਸੌ ਪਰਸੈਂਟ ਠੇਕਾ ਤੁਹਾਨੂੰ ਮਿਲਿਆ, ਸੌ ਪਰਸੈਂਟ ਕੰਮ ਕਰਨ ਦਾ ਜ਼ਿੰਮਾ ਮਿਲਿਆ ਤਾਂ ਸੌ ਪਰਸੈਂਟ ਕੰਮ ਹੋਊਗਾ, ਇਹਦੇ ਚੋਂ ਇੱਕ ਵੀ ਪਰਸੈਂਟ ਜਿਹੜਾ ਇੱਧਰ ਉੱਧਰ ਨਹੀਂ ਪਾਇਆ ਜਾਊਗਾ। ਕਿਉਂਕਿ ਇਹ ਨਾਲ ਇਹ ਵੀ ਗੱਲ ਕਹੀ ਕਿ ਵੀ ਇਹ ਸੜਕ ਜਿਹੜੀ ਆ ਇਹਦੀ ਘੱਟੋ ਘੱਟ ਤਿੰਨ ਸਾਲ ਬਾਅਦ ਰਿਪੇਅਰਿੰਗ ਅਤੇ ਪੰਜ ਸਾਲ ਬਾਅਦ ਜਿਹੜੀ ਆ ਇਹ ਦੁਬਾਰਾ ਇਹਦੀ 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 ਬੁਨਿਆਦ ਦਿੱਤੀ ਗਈ ਹੈ।
ਮਤਲਬ ਇਹਦੀ ਬੁਨਿਆਦ ਜਾਣੀ ਕਿ ਨਵੀਂ।
ਜੇ ਪਹਿਲਾਂ ਟੁੱਟਦੀ ਹੈ ਤਾਂ ਠੇਕੇਦਾਰ ਦੇ ਖਰਚੇ ਉਹ ਉਹਨੂੰ ਪੈਣਗੇ, ਉਹ ਉਸ ਖਰਚੇ 'ਤੇ ਦੁਬਾਰਾ ਬਣਾਵੇਗਾ।
ਕੁਝ ਗਲੀਆਂ ਵੀ ਬਣਨ ਵਾਲੀਆਂ ਇਲਾਕਾ ਵਾਸੀਆਂ ਦੀ।
ਬਿਲਕੁਲ ਜੀ, ਸਾਰੀਆਂ ਬਣ ਚੁੱਕੀਆਂ, ਜੇ ਕੋਈ ਇੱਕ ਅੱਧੀ ਰਹਿ ਗਈ ਹੈ ਤਾਂ ਉਹ ਮੇਰੇ ਧਿਆਨ ਦੇ ਅੰਦਰ ਹੀ ਆ ਅਤੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਉਹ ਨਾਲ ਆਉਣਾ ਮੇਰੇ ਉਦਘਾਟਨ ਦੇ, ਕਿਉਂਕਿ ਤੁਹਾਡੇ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਹੈਗਾ।
ਗੰਦੇ ਕੰਮ ਪਹਿਲ ਦੇ
ਪ੍ਰੈਸ ਮੀਡੀਆ ਦੇ ਦੌਰਾਨ ਹੀ ਸਾਰਾ ਕੁਝ ਹੁੰਦਾ ਹੈ। ਸੋ ਇਸ ਕਰਕੇ ਜਿਹੜੀਆਂ ਵੀ ਇਹ ਇਸ ਕਲੋਨੀ ਦੀਆਂ ਜਾਂ ਇਸ ਹਲਕੇ ਦੀਆਂ ਜਿਹੜੀਆਂ ਵੀ ਇੱਕ ਦੋ ਰੋਡਸ ਰਹਿ ਗਈਆਂ, ਉਹ ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਬਣਾ ਦਿਆਂਗੇ, ਕਿਉਂਕਿ ਹੁਣ ਠੰਡ ਦਾ ਮੌਸਮ ਹੋਣ ਕਰਕੇ ਲੋਕਾਂ ਦੇ ਕੰਮ ਜਿਹੜੇ ਉਹ ਪਹਿਲਾਂ ਕਰ ਰਹੇ ਆ, ਬਾਕੀ ਇੰਟਰਲੋਕਿੰਗ ਕੰਮ ਤਾਂ ਚੱਲਦਾ ਰਹੂਗਾ। ਸੋ ਇਸ ਕਰਕੇ ਅਸੀਂ ਇਸ ਕੰਮ ਨੂੰ ਪ੍ਰਾਇਓਰਟੀ ਦੇ ਰਹੇ ਹਾਂ ਕਿ ਆਪਾਂ ਜਿਹੜੇ ਆ ਲੁੱਕ ਵਾਲੇ ਕੰਮ ਆ, ਕਿਉਂਕਿ ਦਸੰਬਰ ਮਹੀਨਾ ਚੜ੍ਹ ਚੁੱਕਾ ਹੈ ਅਤੇ ਪੰਦਰਾਂ ਵੀਹ ਤਰੀਕ ਤੱਕ ਜਿਹੜਾ ਉਹ ਪਲਾਂਟ ਵੀ ਬੰਦ ਹੋ ਜਾਏ, ਉਸ ਤੋਂ ਪਹਿਲਾਂ ਪਹਿਲਾਂ ਲੁੱਕ ਵਾਲੀਆਂ ਸਾਰੀਆਂ ਸੜਕਾਂ ਜਿਹੜੀਆਂ ਆਪਾਂ ਕਰਵਾਉਣਾ।
ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅੱਜ ਇਲਾਕਾ ਵਾਸੀ ਆਏ ਸਾਰੇ।
ਇਲਾਕਾ ਨਿਵਾਸੀਆਂ ਤੋਂ ਪੁੱਛੋ ਜੀ, ਮੈਂ ਤਾਂ ਇਹਨਾਂ ਦਾ ਸੇਵਾਦਾਰ ਹਾਂ, ਇਹਨਾਂ ਸੇਵਾ ਦਾ ਮੌਕਾ ਦਿੱਤਾ ਤਾਂ ਮੈਂ ਸੇਵਾ ਕਰ ਰਿਹਾ। ਬਾਕੀ ਇਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਅਤੇ ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਤੇ ਯਕੀਨ ਕਰਿਓ ਕਿ ਦੁਬਾਰਾ ਸਤਾਈ ਦੇ ਵਿੱਚ ਆਪਾਂ ਸਰਕਾਰ ਰਿਪੀਟ ਕਰਨੀ ਹੈ, ਤਾਂ ਜੋ ਪੰਜਾਬ ਦੇ ਜਿਹੜੇ ਰਹਿੰਦੇ ਕੰਮ ਆ ਆਪਾਂ ਉਹ ਵੀ ਪਹਿਲ ਦੇ ਆਧਾਰ ਤੇ ਕਰਾਈਏ। ਸੋ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਹੈਗਾ ਜੀ ਹਰਪ੍ਰੀਤ ਸਿੰਘ ਮਰਵਾਹਾ, ਮੈਂ ਬਲੋਕ ਪ੍ਰਧਾਨ ਹਾਂ ਆਪਣਾ ਵਾਰਡ ਨੰਬਰ ਬਿਆਸੀ ਦੇ ਵਾਰਡ ਨੰਬਰ ਅਠੱਤਰ ਦਾ।
ਅ, ਅੱਜ ਸਰ ਐਮਐਲਏ ਸਾਹਿਬ ਆਏ ਸੀ ਤੁਹਾਡੇ ਹਲਕੇ 'ਚ, ਸੜਕ ਦਾ ਉਦਘਾਟਨ ਕਰਕੇ ਗਏ, ਜਿਹੜੀ ਮੇਨ ਸੜਕ ਪੈਣ ਦੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਹਾਂਜੀ। ਇਹ ਪਿਛਲੀਆਂ ਸਰਕਾਰਾਂ ਵੇਲੇ ਤੋਂ ਇਹ ਕਾਫੀ ਲੰਮੇ ਸਮੇਂ ਤੋਂ ਸੜਕ ਨਹੀਂ ਬਣਦੀ ਪਈ ਸੀ, ਇਹ ਬਾਰਿਸ਼ ਦੇ ਕਾਰਨ ਟੁੱਟ ਗਈ ਹੋਈ ਸੀ ਅਤੇ ਚੈਂਬਰ ਵੀ ਨਹੀਂ ਬਣੇ ਸੀ। ਹੁਣ ਸਾਡੀ ਸਰਕਾਰ ਦੇ ਵਿੱਚ ਡਾਕਟਰ ਜਸਬੀਰ ਸਿੰਘ MLA Sandhu ਦਾ ਬਹੁਤ ਧੰਨਵਾਦ ਕਰਦੇ ਹਾਂ, ਅੱਜ ਉਦਘਾਟਨ ਕਰ ਗਏ ਆ ਅਤੇ ਲੰਬੇ ਸਮੇਂ ਤੋਂ ਕੰਮ ਰੁਕਿਆ ਹੋਇਆ ਸੀ, ਅੱਜ ਉਦਘਾਟਨ ਕੀਤਾ, ਧੰਨਵਾਦ ਕਰਦੇ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਚੈਂਬਰ ਦਾ ਵੀ ਕੰਮ ਕਰਾ ਤਾ ਅਤੇ ਸੜਕ ਦਾ ਉਦਘਾਟਨ ਕਰਤਾ, ਇਸੇ ਹਫ਼ਤੇ ਸੜਕ ਪੈ ਜਾਣੀ ਆ। ਹਾਂਜੀ
ਐਮ ਐਮਐਲਏ ਸਾਹਿਬ ਨੇ ਕਿਹਾ ਕਿ ਇਲਾਕੇ ਦਾ ਕੋਈ ਵੀ ਕੰਮ ਜਿਹੜਾ ਹੋਊਗਾ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ, ਕੀ ਸਮਝਦੇ ਹੋ ਇਸ ਚੀਜ਼ ਨੂੰ?
ਹਾਂਜੀ, ਐਮਐਲਏ ਸਾਹਿਬ ਕਹਿ ਗਏ ਗਾ ਇਲਾਕੇ ਦਾ ਕੋਈ ਵੀ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ, ਉਹਨਾਂ ਬਿਲਕੁਲ ਸਹੀ ਕਿਹਾ ਜੀ। ਜਿਵੇਂ ਕਿ ਲ ਲਾਈਟਾਂ ਦਾ ਲਾ ਲਓ, ਸੀਵਰ ਦਾ, ਪਾਣੀ ਦਾ, ਕੋਈ ਵੀ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਊ। ਕੋਈ ਵੀ ਮੁਸ਼ਕਲ ਆਉਂਦੀ ਹੈ ਲੋਕਾਂ ਦੀ, ਉਹ ਪਹਿਲ ਦੇ ਆਧਾਰ 'ਤੇ ਹੱਲ ਹੋਏਗੀ ਜੀ।
ਸਾਡੇ ਸਰਦਾਰ ਜਸਬੀਰ ਸਿੰਘ ਸੰਧੂ ਐਮਐਲਏ ਸਾਹਿਬ, ਵੇਖੋ ਜੀ, ਮੈਂ ਸੁਣਿਆ ਸੀ ਅੱਕਦਾ ਨਹੀਂ ਥੱਕਦਾ ਨਹੀਂ, ਆ ਉਹ ਬੰਦਾ ਜੇ ਨਾ ਅੱਕਦਾ ਨਾ ਥੱਕਦਾ ਨਾ ਝੱਕਦਾ। ਉਹ ਅਸੀਂ ਕਹਿੰਦੇ ਲੱਖ ਹੋਏ ਵੀਹ ਲੱਖ ਦਾ ਕੰਮ ਦੇ ਦਿੰਦਾ ਜੀ। ਇਹਦੇ ਨਾਲੋਂ ਵ- ਵਧੀਆ ਐਮਐਲਏ ਸਾਨੂੰ ਨਾ ਮਿਲਿਆ ਕਦੀ। ਵੇਖੋ ਕਿੰਨੀ ਵਾਰ ਸੜਕ ਬਣੀ, ਕਿੰਨੀ ਵਾਰ ਟੁੱਟੀ, ਮੈਂ ਕਦੀ ਇਹ ਚੀਜ਼ ਨਹੀਂ ਵੇਖੀ ਵੀ ਅੱਜ ਜਿਹੜੀ ਸੜਕ ਬਣਨ ਜਾ ਰਹੀ ਹੈ, ਇਹ ਲੋਕਾਂ ਦੇ ਮੁਤਾਬਕ ਬਣਨ ਜਾ ਰਹੀ ਹੈ। ਐਮਐਲਏ ਸਾਹਿਬ ਨੇ ਪੁੱਛਿਆ ਵੀ ਕਿੱਦਾਂ ਬਣਨੀ ਚਾਹੀਦੀ, ਜੋ ਲੋਕਾਂ ਨੇ ਕਿਹਾ ਉਸ ਚੀਜ਼ ਦੇ ਨੂੰ ਧਿਆਨ ਰੱਖਦੇ ਆ। ਪਹਿਲਾਂ ਚੈਂਬਰ ਨਹੀਂ ਸੀ, ਹੁਣ ਸੌ ਚੈਂਬਰ ਐਮਐਲਏ ਸਾਹਿਬ ਨੇ ਕਿਹਾ ਪਹਿਲਾਂ ਬਣਾਓ, ਫੇਰ ਸੜਕ ਸ਼ੁਰੂ ਕਰਨੀ ਆ। ਬਾਕੀ ਤੁਹਾਨੂੰ ਮਾਹੌਲ ਪਤਾ ਲੱਗਣਗੇ, ਲੋਕ ਖੁਸ਼ ਨੇ ਤੇ ਲੋਕਾਂ ਦੀ ਖੁਸ਼ੀ ਦੀ ਲਹਿਰ ਆ। ਸਾਡੇ ਮਾਨਯੋਗ ਸਾਰੇ ਸ- ਵਾਰਡ ਨੰਬਰ ਸਤੱਤਰ, ਵਾਰਡ ਨੰਬਰ ਬਿਆਸੀ ਚੋਂ ਸ- ਸਾਰੇ ਸੱਜਣ ਆਏ, ਪ੍ਰਧਾਨ ਜੀ ਆਏ ਆ ਸਾਡੇ ਸਾਰੇ, ਸਾਡੇ ਦ- ਸਰਦਾਰ ਦਵਿੰਦਰ ਸਿੰਘ ਸੰਧੂ ਭਾਜੀ ਵੀ ਆਏ ਆ, ਸਾਡੇ ਸੰਦੀਪ ਭਾਜੀ ਕੌਂਸਲਰ ਸਾਹਿਬ, ਸਾਡੇ ਪੀਏ ਸਾਹਿਬ ਅਮਰਜੀਤ ਜੀ ਆਏ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਜੀ, ਵੇਖੋ ਤੁਹਾਡੇ ਸਾਹਮਣੇ ਹੀ ਹੈ ਜੋ ਵੀ।
ਕੀਤਾ ਗਿਆ ਜੀ ਤੁਹਾਡੀ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਸੁਭਾਗਾ ਸਮਾਂ। ਸਾਡੇ ਵਿਕਾਸ ਦੇ ਮਸੀਹਾ, ਜਿਹੜੇ ਹਮੇਸ਼ਾ ਹੀ ਲੋਕਾਂ ਨੂੰ ਚੌਵੀ ਘੰਟੇ ਹੀ ਮਤਲਬ ਗਲਵੱਕੜੀ ਪਾ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਆ। ਕੋਈ ਵੀ ਇਹਨਾਂ ਨੂੰ ਕੋਈ ਸਮੱਸਿਆ ਇਹਨਾਂ ਕੋਲ ਲੈ ਕੇ ਜਾਵੇ, ਇਹਨਾਂ ਨੇ ਕਦੀ ਵੀ ਕੋਈ ਟਾਲਾ ਮਟੋਲਾ ਨਹੀਂ ਕੀਤਾ। ਉਸੇ ਵੇਲੇ ਜਿੰਨੇ ਵੀ ਕੰਸਰਨਡ ਆਫੀਸਰ ਸਾਹਿਬਾਨ, ਉਹਨਾਂ ਨੂੰ ਸਪੀਕਰ ਫੋਨ ਤੇ ਹੀ ਸਾਹਮਣੇ ਸਾਡੇ ਸਾਰੀਆਂ ਸਾਡੀਆਂ ਸਮੱਸਿਆਵਾਂ ਦਾ ਹੱਲ ਕਰਦੇ। ਜੋ ਜੋ ਬੇਨਤੀਆਂ ਇਹਨਾਂ ਨੂੰ ਅੱਜ ਤੱਕ ਕੀਤੀਆਂ ਨਾ, ਪ੍ਰਵਾਨ ਕਰਕੇ ਤੁਰੰਤ ਹੱਲ ਕੀਤਾ। ਅੱਜ ਵੀ ਬਹੁਤ ਵੱਡਾ ਇਤਿਹਾਸਕ ਇਹ ਰੋਡ ਸੀ, ਬੜਾ ਵੱਡਾ ਕੰਮ ਸੀ, ਇਹਨਾਂ ਨੇ ਬੜੀ ਕਿਰਪਾ ਕਰ ਦਿੱਤੀ। ਅਸੀਂ ਹਮੇਸ਼ਾ ਹੀ ਇਹਨਾਂ ਦੇ ਰਿਣੀ ਹੈ। ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਹਮੇਸ਼ਾ ਹੀ ਇਹਨਾਂ ਨੂੰ ਇਸ ਤਰ੍ਹਾਂ ਹੀ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਰਾਜਮਾਨ ਰੱਖੇ।
ਜਦੋਂ ਵੀ ਕੰਮ ਲੈ ਕੇ ਜਾਂਦੇ ਹੋ, ਖਿੜੇ ਮੱਥੇ ਮਿਲਦੇ ਆ ਜੀ?
ਹਮੇਸ਼ਾ ਹੀ ਜੀ, ਹਮੇਸ਼ਾ। ਇੱਕ ਵਾਰੀ ਕਹਿਣ ਦੀ ਦੇਰ ਹੁੰਦੀ, ਮੁੜ ਕੇ ਇਹ ਫੋਨ ਕਰਕੇ ਦੱਸਦੇ ਜੀ ਤੁਹਾਡਾ ਕੰਮ ਕਰਵਾ ਦਿੱਤਾ ਜੀ, ਪ੍ਰਿੰਸੀਪਲ ਸਾਹਿਬ ਤੁਹਾਡਾ ਕੰਮ ਹੋ ਗਿਆ ਜੀ ਤੁਹਾਡਾ। ਦੂਸਰੀ ਵਾਰੀ ਕਦੀ ਕਹਿਣ ਦੀ ਅਜੇ ਤੱਕ ਲੋੜ ਨਹੀਂ ਪਈ ਜੀ।
ਧੰਨਵਾਦ।